ਬਾਹਰ ਵੇਖਿਆ ਜੇ ਕੌਣ ਆਇਆ ਹੈ?
ਉਹ ਆ ਜਾਓ ਭਾਊ, ਬੂਹਾ ਖੁੱਲ੍ਹਾ ਜੇ।
ਹੈਲੋ, ਵੋਟਾਂ ਵਾਲੇ ਲੱਗਦੇ ਮੈਂ ਤਾਂ।
ਆਹੋ, ਲੱਗਦੇ ਤਾਂ ਉਹੀ ਆ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਕਿਵੇਂ ਆਉਣੇ ਹੋਏ?
ਬਸ ਤੁਹਾਡੇ ਵੱਲ ਹੀ ਆਏ ਸੀ ਜੀ। ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਬਾਪੂ ਜੀ।
ਸਤਿ ਸ਼੍ਰੀ ਅਕਾਲ ਬਾਪੂ ਜੀ।
ਹਾਂਜੀ, ਕਿਵੇਂ ਆਉਣੇ ਹੋਏ?
ਤੁਹਾਨੂੰ ਪਤਾ ਹੀ ਹੈ ਜੀ, ਵੋਟਾਂ ਵਾ, ਖਿਆਲ ਰੱਖਿਓ ਆਪਣੀ ਪਾਰਟੀ ਦਾ।
ਕੋਈ ਗੱਲ ਨਹੀਂ ਮਹਾਰਾਜ, ਆਪਾਂ ਸ਼ੁਰੂ ਤੁਹਾਡੇ ਨਾਲ ਜੁੜੇ ਹੋਏ ਆ, ਆਪਣੇ ਸਿਆਣੇ ਤੁਹਾਡੇ ਨਾਲ ਜੁੜੇ ਹੋਏ ਆ।
ਬਹੁਤ ਬਹੁਤ ਧੰਨਵਾਦ ਜੀ।
ਚੰਗਾ, ਸ਼ੁਕਰੀਆ ਜੀ, ਸ਼ੁਕਰੀਆ। ਕੋਈ ਗੱਲ ਨਹੀਂ, ਜੀ ਆਇਆਂ ਨੂੰ, ਜੀ ਆਇਆਂ ਨੂੰ ਆਪਣੇ ਘਰੇ।
ਇੱਕ ਮੈਂ ਹੋਰ ਬੇਨਤੀ ਕਰਨੀ ਸੀ ਜੀ। ਵੇਖੋ ਜੀ, ਅਸੀਂ ਆਟਾ ਦਾਲ ਵੀ ਫ੍ਰੀ ਦਿੰਦੇ ਪਏ ਆਂ।
ਅਸੀਂ ਬਿਜਲੀ ਦੇ ਬਿੱਲ ਵੀ ਫ੍ਰੀ ਕਰ ਦਿਆਂਗੇ ਤੇ ਬੱਸਾਂ ਦੇ ਕਿਰਾਏ ਵੀ ਫ੍ਰੀ ਕਰ ਦਿਆਂਗੇ।
ਅਗਲੀ ਵਾਰ ਸਾਡੀ ਸਰਕਾਰ ਬਣੀ ਤੇ ਅਸੀਂ ਚਾਹ ਪੱਤੀ ਤੇ ਖੰਡ ਵੀ ਫ੍ਰੀ ਕਰ ਦਿਆਂਗੇ।
ਸਾਨੂੰ ਭਿਖਾਰੀ ਨਾ ਬਣਾਓ। ਜੇ ਕੁਛ ਦੇਣਾ ਨਾ, ਸਾਨੂੰ ਪੜ੍ਹਾਈ ਫ੍ਰੀ ਦਿਓ, ਸਾਨੂੰ ਇਲਾਜ ਫ੍ਰੀ ਦਿਓ। ਸਾਨੂੰ ਰੋਜ਼ਗਾਰ ਨਾ ਦਿਓ, ਸਾਨੂੰ ਖੰਡ ਪੱਤੀ ਤੇ ਆਟੇ ਦਾਲ ਤੇ ਲਾ ਛੱਡਿਆ ਜੇ।